ਕੀ ਹਾਲ ਹੈ ਮੇਰੇ ਡਰਾਈਵਰ ਭਰਾਵਾਂ ਦਾ? ਜ਼ਿੰਦਗੀ ਜਿੰਦਾਬਾਦ। ਤੇ ਅੱਜ ਮੈਂ ਸਵੇਰੇ ਇੱਕ ਵੀਡੀਓ ਦੇਖੀ, ਭਰਾ ਮੇਰਾ ਕਹਿੰਦਾ ਟੈਂਕਰ ਵਾਲੇ ਨੂੰ ਕਿ ਦੋ ਕੁ ਦਿਨ ਟੈਂਕਰ ਹੋਰ ਖੜਾ ਦਿਓ, ਫਿਰ ਆਪਣਾ ਸਾਰਾ ਮਸਲਾ ਹੱਲ ਹੋ ਜੇ। ਕੀ ਗੱਲ ਯਾਰ, ਟੈਂਕਰ ਕਿਉਂ ਖੜਾਉਣ? ਤੁਸੀਂ ਨਾ ਖੜਾਇਓ, ਆਪਾਂ ਨੂੰ ਬਾਹਲੀ ਲੋੜ ਆ ਤੇ ਟੈਂਕਰ ਵਾਲੇ ਨੂੰ ਕੋਈ ਜ਼ਰੂਰਤ ਹੈ ਨਹੀਂ ਗੀ, ਹੈ ਨਾ ਯਾਰ। ਬਾਈ ਸਾਰਿਆਂ ਨੂੰ ਖੜਾਉਣੀਆਂ ਪੈਣਗੀਆਂ, ਇੱਕਦਮ ਖੜਾਉਣੀਆਂ ਪੈਣਗੀਆਂ, ਫੇਰ ਜਾ ਕੇ ਕਿਤੇ ਹੱਲ ਹੋਣਾ ਆਪਣਾ। ਇੱਕ ਮੈਂ ਅੱਜ ਸਵੇਰੇ ਖਬਰ ਦੇਖੀ ਤੇ ਵਕੀਲ ਸਾਹਿਬ ਕਹਿ ਰਹੇ ਨੇ, ਐਡਵੋਕੇਟ ਸਾਹਿਬ, ਵੀ ਭਾਈ ਇਹ 6 ਮਹੀਨੇ ਪਹਿਲਾਂ ਦਾ ਕਾਨੂੰਨ ਬਣ ਚੁੱਕਿਆ। ਤੁਹਾਨੂੰ ਮੈਂ ਵੀਡੀਓ ਦਿਖਾਉਣਾ ਮਾੜੀ ਜਿਹੀ ਨਾ, ਨਜ਼ਰ ਮਾਰਿਓ।
ਪਹਿਲਾਂ IPC ਸੀਗਾ, ਇੰਡੀਅਨ ਪੈਨਲ ਕੋਡ ਸੀਗਾ, ਉਹ ਹੁਣ ਦਾ ਭਾਰਤੀ ਸੰਹਿਤਾ ਨਿਆਂ ਬਣ 2023 ਬਣ
ਨਿਆਂ ਸੰਹਿਤਾ ਬਣ ਗਿਆ।
ਹਾਂਜੀ। ਹਾਂ। ਇਹ ਜਿਹੜਾ ਸਾਡਾ ਨਵਾਂ ਦਾ ਭਾਰਤੀ ਨਿਆਂ ਸੰਹਿਤਾ 2023 ਬਣਿਆ ਹੈਗਾ, ਉਹ ਸਾਡੇ ਬਹੁਤ ਇਕੱਲੇ ਇੱਕ ਨਹੀਂ, ਕਈ ਵਰਗਾਂ ਵਾਸਤੇ ਮਾਰੂ ਮਾਰੂ ਬਣਿਆ ਹੈਗਾ। ਸਭ ਤੋਂ ਵੱਡੀ ਗੱਲ ਹੁਣ ਜਿਹੜੀ ਅੱਜ ਆਪਾਂ ਮੇਨ ਗੱਲ ਕਰਦੇ ਆ, ਡਰਾਈਵਰ ਭਰਾਵਾਂ ਵਾਲੀ ਗੱਲ ਆ। ਦੋਸਤੋ, ਜਿਹੜਾ ਤੁਹਾਨੂੰ ਇਹ ਲਾਰਾ ਲਾਇਆ ਗਿਆ ਵੀ ਇੱਕ ਮਹੀਨੇ ਬਾਅਦ ਤੁਹਾਨੂੰ ਇਹ ਜਿਹੜਾ ਕੇਸਲਾ ਵਾਪਸ ਲੈ ਲਾਂਗੇ, ਤਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਇਹ 2023 ਦੇ ਵਿੱਚ ਕਾਨੂੰਨ ਬਣਿਆ ਸੀ, ਉਹਦੀਆਂ ਕਿਤਾਬਾਂ ਛਪ ਕੇ ਅਦਾਲਤਾਂ ਦੇ ਵਿੱਚ, ਵਕੀਲਾਂ ਦੇ ਕੋਲ ਤੇ ਉਹਨਾਂ ਦੀ ਲਾਇਬ੍ਰੇਰੀਆਂ ਦਾ ਆਪਾਂ ਪੂਰੀਆਂ ਕਰ ਲਈਆਂ। ਉਹ ਵਿਚਾਰੇ ਅੱਜ ਫੇਰ ਜਾ ਰਹੇ ਨੇ 13 ਤੋਂ। ਬਿਲਕੁਲ। 13 ਤੋਂ ਫੇਰ ਜਾ ਰਹੇ ਨੇ। ਉਹਦਾ ਕਾਰਨ ਕੀ ਇਹੀ ਹੈ ਵੀ ਉਹ ਵੀ ਕਾਨੂੰਨ ਛਪ ਗਏ ਸੀਗੇ। ਉਹ ਸਰਕਾਰ ਦੀ ਐਡੀ ਵੱਡੀ ਹੈਕੜ ਸੀਗੀ ਮੋਦੀ ਸਰਕਾਰ ਦੀ ਵੀ ਇਸ ਗੱਲ ਨੂੰ ਅਸੀਂ ਕਰਕੇ ਹੀ ਰਹਾਂਗੇ ਵੀ ਸਾਡੇ ਕਾਨੂੰਨ ਇਹ ਅਸੀਂ ਬਸ ਠੀਕ ਬਣਾਏ ਨੇ। ਜਦੋਂ ਇਹਨਾਂ ਨੂੰ ਪਤੰਦਰਾਂ ਨੂੰ ਪਤਾ ਹੀ ਨਹੀਂ ਲੱਗਿਆ ਸਾਲ 6 ਮਹੀਨੇ ਸਾਡੇ ਖਿਲਾਫ ਕਾਨੂੰਨ ਬਣੀ ਜਾਂਦਾ ਹੈਗਾ। ਇਹ ਜਦੋਂ ਕਿਤਾਬਾਂ ਛਪ ਗਈਆਂ, ਗਾਈਡ ਛਪ ਗਏ, ਹੁਣ ਜਦੋਂ ਉਹਦੀ ਇੰਪਲੀਮੈਂਟੇਸ਼ਨ ਹੋਣੀ ਆ, ਉਦੋਂ ਇਹ ਸੜਕਾਂ ਦੇਣੇ ਤਾਂ ਬਹੁਤ ਲੇਟ ਨੇ।
ਐਡਵੋਕੇਟ ਸਾਹਿਬ ਕਹਿੰਦੇ ਵੀ ਬਹੁਤ ਲੇਟ ਆਪਾਂ, ਹਜੇ ਵੇਲਾ ਸਾਂਭ ਲਓ, ਸਾਂਭਿਆ ਜਾਂਦਾ। ਹੋ ਜਾਓ ਇਕੱਠੇ, ਖੜਾ ਲਓ ਮੇਰੇ ਭਰਾ ਬਣ ਕੇ। ਹਜੇ ਵੀ ਕੋਈ ਹੋ ਜੂ ਹੱਲ ਜੇ ਆਪਾਂ ਇਕੱਠੇ ਹੋ ਗਏ ਤਾਂ। ਮੈਨੂੰ ਵੈਸੇ ਲੱਗਦਾ ਤਾਂ ਹੈ ਨਹੀਂਗਾ। ਉਹਨਾਂ ਨੇ ਤਾਂ ਜਾ ਕੇ ਦਿੱਲੀ ਘੇਰ ਲਈ ਸੀ ਵੀਰ ਮੇਰੇ, ਰਾਜਧਾਨੀ। ਆਪਾਂ ਤਾਂ ਇੱਕ ਏਜੰਸੀਆਂ ਮੂਹਰੇ ਨਹੀਂ ਜਾ ਕੇ ਬੈਠ ਹੁੰਦਾ ਵੀ ਆਪਾਂ ਏਜੰਸੀਆਂ ਹੀ ਘੇਰ ਲਈਏ ਤੇਲ ਵਾਲੀਆਂ, ਠੀਕ ਹੈ ਨਾ ਗੱਲ, ਵੀ ਸਭ ਦਾ ਕੁਛ ਬੰਦ ਹੋ ਜੇ। ਉਹ ਕਹਿੰਦਾ ਉਹ ਚਲਾਈ ਜਾਂਦਾ, ਮੈਂ ਵੀ ਚਲਾਊਂ, ਮੈਂ ਕਹਿੰਦਾ ਮੈਂ ਚਲਾਈ ਜਾਂਦਾ, ਉਹ ਕਹਿੰਦਾ ਮੈਂ ਵੀ ਚਲਾਊਂਗਾ। ਚਲੋ ਚਲਾਈ ਦੇ ਚੱਕਰ 'ਚ ਹੀ ਆਪਾਂ ਰਗੜੇ ਜਾਣਾ, ਠੀਕ ਹੈ ਨਾ। ਕੋਈ ਖੜਦਾ ਹੈ ਨਹੀਂਗਾ। ਯੂਨੀਅਨ ਨੇ ਪਕਾਰਾਂ ਬੰਦ ਕਰਤੀਆਂ ਤੇ ਯੂਨੀਅਨ 'ਚ ਵੈਸੇ ਕੋਈ ਇੰਨਾ ਮਾਲ ਨਿਕਲਦਾ ਨਹੀਂ, ਬਾਅਦ 'ਚੋਂ ਗੱਡੀਆਂ ਭਰ ਕੇ ਬਾਹਰ ਬਾਹਰ ਟਰਾਂਸਪੋਰਟਾਂ 'ਤੇ ਚੱਲੀ ਜਾਂਦੀਆਂ ਨੇ ਤੇ ਕੰਮ ਚੱਲੀ ਜਾਂਦਾ, ਗੱਡੀ ਰੁਕ ਨਹੀਂ ਰਹੀ। ਜੇ ਗੱਡੀ ਰੁਕੂ ਕੋਈ ਫੇਰ ਹੀ ਹੱਲ ਹੋਊ। ਇਕੱਠੇ ਹੋ ਜਾਓ, ਇਕੱਠੇ ਹੋ ਜਾਓ ਵੀਰ ਬਣ ਕੇ, ਮਿੰਨਤ ਵਾਲੀ ਗੱਲ ਹੀ ਆ। ਖੜਾ ਲਓ 5 ਦਿਨ, ਕਿਧਰੇ ਨਹੀਂ ਕਿਸ਼ਤਾਂ ਟੁੱਟਦੀਆਂ। ਕਹਿੰਦੇ 6 ਤਰੀਕ ਤੋਂ ਧਰਨਾ ਜਾਰੀ ਹੈ। ਮੈਨੂੰ ਤਾਂ ਨਹੀਂ ਪਤਾ ਲੱਗਿਆ ਹਜੇ ਤੱਕ ਵੀ ਕਿੱਥੇ ਧਰਨਾ ਜਾਰੀ ਹੈ। ਕੁਛ ਨਹੀਂ ਬੰਦ ਹੋਇਆ, ਸਭ ਕੁਛ ਉਵੇਂ ਹੀ ਚੱਲਦਾ ਤੇ ਚੱਲੀ ਜਾਣਾ। ਆਪਾਂ ਤੋਂ ਡਾਲਾ ਕੰਡਾ ਮਾਫ ਨਹੀਂ ਕਰਾਇਆ ਗਿਆ, ਠੀਕ ਹੈ ਨਾ। ਇਹ ਤਾਂ ਫਿਰ ਕਾਨੂੰਨ ਆ, ਇਹ ਤਾਂ ਨਹੀਂ ਮੈਨੂੰ ਲੱਗਦਾ ਵਾਪਸ ਕਰਾ ਚੁੱਕਾਂਗੇ ਆਪਾਂ। ਵੈਸੇ ਹੱਲ ਹੋ ਜੂ ਜੇ ਆਪਾਂ ਚਾਹੀਏ ਤਾਂ, ਇਕੱਠੇ ਹੋ ਜਾਈਏ, ਹੈ ਨਾ। ਇਕੱਠੇ ਹੁੰਦੇ ਹੈ ਨਹੀਂ, ਮੈਨੂੰ ਲੱਛਣ ਦੀਂਹਦੇ ਨੇ ਆਪਣੇ। ਵੀਡੀਓ ਵੀਰ ਬਣ ਕੇ ਸ਼ੇਅਰ ਕਰ ਦਿਓ ਮੇਰੇ ਭਰਾਵਾਂ ਨੂੰ, ਹੋਰ ਵੀ ਪਤਾ ਲੱਗੇ ਵੀ ਆਪਾਂ ਹਜੇ ਹਨੇਰੇ 'ਚ ਹੀ ਤੁਰੇ ਫਿਰਦੇ ਹਾਂ। ਕਾਨੂੰਨ ਬਣੇ ਤਾਂ ਕਹਿੰਦੇ 6 ਮਹੀਨੇ ਹੋ ਗਏ, ਕਿਤਾਬਾਂ ਛਪ ਗਈਆਂ, ਕੋਰਟ 'ਚ ਪਹੁੰਚ ਗਈਆਂ, ਐਡਵੋਕੇਟ ਸਾਹਿਬ ਕਹਿੰਦੇ ਆ ਸਾਡੇ ਕੋਲੇ ਵੀ ਆ ਗਈਆਂ, ਜੱਜ ਸਾਹਿਬਾਨਾਂ ਕੋਲੇ ਵੀ ਪਹੁੰਚ ਗਈਆਂ। ਤੇ ਜਿਹੜੇ ਫਰਵਰੀ ਦੇ ਵਿੱਚ ਮੂਹਰੇ ਸਟੂਡੈਂਟ ਨੇ, ਉਹਨਾਂ ਨੂੰ ਵੀ ਇਹੀ ਲਾਅ ਜਿਹੜੇ ਕਰਦੇ ਆ ਬੱਚੇ, ਇਹੀ ਕਾਨੂੰਨ ਪੜ੍ਹਾਇਆ ਜਾਣਾ, ਜਿਹੜੀਆਂ ਕਿਤਾਬਾਂ ਹੁਣ ਛਪੀਆਂ ਨੇ ਡਰਾਈਵਰੀ ਕਾਨੂੰਨ ਖਾਤਰ, ਜਿਹਨੂੰ ਕਾਲਾ ਕਾਨੂੰਨ ਕਹਿੰਦੇ ਹੋ, ਠੀਕ ਆ ਨਾ। ਮੇਰੇ ਤਾਂ ਹੱਥ ਜੋੜ ਕੇ ਇਹੀ ਮਿਹਰਬਾਨੀ ਹੈ, ਵੀਰ ਬਣ ਕੇ ਇਕੱਠੇ ਹੋ ਜਾਓ ਯਾਰ, ਆਪਣਾ ਫਿਰ ਕੇ ਹੱਲ ਹੋ ਜਾਊ। ਇਹਨਾਂ ਨੇ ਮਿੱਠੀ ਗੋਲੀ ਦੇ ਕੇ ਆਪਣਾ ਧਰਨਾ ਤੜਾਤਾ। ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹਾ ਸਟ੍ਰਾਈਕ ਹੋਈ ਸੀਗੀ, ਮੈਨੂੰ ਇਹ ਲੱਗਦਾ ਵੀ ਦੁਬਾਰੇ ਵੀ ਕਿਤੇ ਹੋ ਜੂ ਹੁਣ। ਇਹ ਤਾਂ ਐਂ ਸਮਝ ਲਓ ਵੀ ਪਰਮਾਤਮਾ ਨੇ ਆਪਾਂ ਨੂੰ ਇੱਕ ਮੌਕਾ ਹੀ ਦਿੱਤਾ ਇਕੱਠੇ ਹੋਣ ਦਾ। ਹੁਣ ਤਾਂ ਜੋ ਕੁਛ ਕਹੇਗਾ ਨਾ, ਉਹੀ ਕੁਛ ਬਣਵਾ ਸਕਦੇ ਹਾਂ ਜੇ ਆਪਾਂ ਚਾਹੀਏ ਤਾਂ, ਠੀਕ ਹੈ ਨਾ। ਬਾਕੀ ਸਭ ਨੂੰ ਪਤਾ ਹੀ ਹੈ ਵੀਰੇ, ਹੈ ਨਾ, ਮੇਰੇ ਜਾਂ ਕਿਸੇ ਹੋਰ ਦੇ ਕਹਿਣ ਨਾਲ ਤਾਂ ਕੋਈ ਰੁਕਦਾ ਨਹੀਂ ਗਾ। ਆਪੋ ਆਪ ਨੇ ਦੇਖ ਕੇ ਵੀਰ ਬਣੇ ਰੁਕ ਜਾਓ ਯਾਰ, ਮਿੰਨਤ ਵਾਲੀ ਗੱਲ ਆ। ਧੰਨਵਾਦ।